Punjab ਦੇ ਮਸ਼ਹੂਰ ਤੇ ਵੱਡੇ ਸ਼ਰਾਬ ਕਾਰੋਬਾਰੀ ਪੱਪੂ jaintipuria ਦੇ ਘਰ ਬੀਤੀ ਰਾਤ ਗ੍ਰੇਨੇਡ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹਫੜਾ ਤਫੜੀ ਮਚ ਗਈ ਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਜਿਸ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਤੁਸੀਂ ਟੁੱਟ ਭੱਜ ਦੇਖ ਸਕਦੇ ਹੋ ਘਰ ਦੇ ਵਿੱਚ ਹੋਈ ਹੋਈ ਹੈ ਤੇ ਇੱਕ CCTV ਵੀ ਸਾਹਮਣੇ ਆਈ ਹੈ। CCTV 'ਚ ਸਾਫ਼ ਦੇਖਿਆ ਜਾ ਸਕਦਾ ਹੈ, ਜਿਸ ਦੇ ਵਿੱਚ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਉਂਦੇ ਨੇ ਤੇ ਮੋਟਰਸਾਈਕਲ ਮੋੜ ਕੇ ਇੱਕ ਨੌਜਵਾਨ ਮੋਟਰਸਾਈਕਲ ਤੋਂ ਉਤਰ ਕੇ ਗ੍ਰੇਨੇਡ ਪੱਪੂ jaintipuria ਦੇ ਘਰ 'ਚ ਸੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਜਿਵੇਂ ਹੀ ਗ੍ਰੇਨੇਡ ਸਿੱਟਦਾ ਹੈ ਤੇ ਕੁਝ ਸੈਕਿੰਡ ਬਾਅਦ ਹੀ ਧਮਾਕਾ ਹੋ ਜਾਂਦਾ ਹੈ ਤੇ ਜਿਸ ਦੇ ਕਾਰਨ ਪੂਰੇ ਇਲਾਕੇ 'ਚ ਦਹਿਸ਼ਤ ਵਾਲਾ ਮਾਹੌਲ ਬਣ ਜਾਂਦਾ ਹੈ। ਤੇ ਲਗਾਤਾਰ ਪੰਜਾਬ ਦੇ ਮਾਝੇ ਇਲਾਕੇ ਦੇ ਵਿੱਚ ਬੰਬ ਧਮਾਕੇ ਹੋ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਕਦੀ ਇਸ ਨੂੰ ਟਾਇਰ ਫਟਣ ਦਾ ਨਾਮ ਦੇ ਦਿੰਦਾ ਹੈ ਜਾਂ ਫਿਰ ਕਦੀ ਰੇਡੀਏਟਰ ਫਟਣ ਦਾ, ਪਰ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਇਸ ਦੇ ਬਾਰੇ ਹੀ ਅਕਾਲੀ ਲੀਡਰ bikram majithia ਨੇ ਟਵੀਟ ਕਰ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ। bikram majithia ਨੇ ਇਸ ਘਟਨਾ ਨੂੰ ਲੈ ਕੇ ਲਿਖਿਆ, ਹੁਣ ਤੱਕ ਮਾਝੇ ਏਰੀਏ 'ਚ 10 ਤੋਂ ਵੱਧ ਗ੍ਰੇਨੇਡ ਹਮਲੇ, ਹਲਕਾ ਮਜੀਠਾ 'ਚ ਦੂਜਾ ਬਲਾਸਟ, ਪਹਿਲਾਂ ਮਜੀਠੇ ਥਾਣੇ ਤੇ ਗ੍ਰੇਨੇਡ ਹਮਲਾ, ਹੁਣ ਮੇਰੇ ਪਰਿਵਾਰ ਦੇ ਮੈਂਬਰ ਪਿੰਡ ਜੈਂਤੀਪੁਰ 'ਚ ਸਵਰਗਵਾਸੀ ਪੱਪੂ ਜੈਂਤੀਪੁਰ ਦੇ ਘਰ ਤੇ ਗ੍ਰੇਨੇਡ RDX ਹਮਲਾ, ਪਰਿਵਾਰ ਵਾਲ-ਵਾਲ ਬਚਿਆ। ਇਸ ਪਰਿਵਾਰ ਨੂੰ ਅਮਨ jaintipuria ਨੂੰ ਪਹਿਲਾਂ ਵੀ ਗੈਂਗਸਟਰਾਂ ਵੱਲੋਂ ਜਾਨੋਂ ਮਾਰਨ ਦੀਆਂ ਫਿਰੌਤੀ ਦੀਆਂ ਧਮਕੀਆਂ ਮਿਲ ਰਹੀਆਂ ਸਨ। ਦਾਸ ਨੇ ਵੀ ਕਈ ਵਾਰ ਆਲਾ ਅਫਸਰਾਂ ਦੇ ਧਿਆਨ 'ਚ ਮਾਮਲਾ ਲਿਆਂਦਾ ਹੈ। ਇੰਡੋ ਪਾਕ ਬਾਰਡਰ ਤੇ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ, ਮੁਸਤੈਦ ਪੁਲਿਸ ਹੈ ਕਿੱਥੇ? ਮੁੱਖ ਮੰਤਰੀ ਭਗਵੰਤ ਮਾਨ, ਜਿਸ ਕੋਲ ਗ੍ਰਹਿ ਵਿਭਾਗ ਵੀ ਹੈ, ਉਹ ਬੁਰੀ ਤਰ੍ਹਾਂ ਫੇਲ। ਪੰਜਾਬ ਦੇ ਹਾਲਾਤ ਦਿਨੋਂ ਦਿਨ ਮਾੜੇ, ਸੈਰ ਸਪਾਟਾ ਸੀਐਮ ਕਦੇ ਆਸਟ੍ਰੇਲੀਆ ਤੇ ਕਦੀ ਦਿੱਲੀ, ਸ਼ਰੇਆਮ ਬਾਈਕ ਤੇ ਆ ਕੇ ਗ੍ਰਨੇਡ ਸੁੱਟਦੇ ਹੋਏ CCTV video. ਤਾਂ ਇਹ ਗੱਲਾਂ bikram majithia ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਸਰਕਾਰ ਖਿਲਾਫ ਕਹੀਆਂ ਨੇ ਤੇ ਲਗਾਤਾਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਜ਼ਿਕਰ ਖਾਸ ਹੈ ਕਿ ਬੀਤੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਗ੍ਰਨੇਡ ਅਟੈਕ ਹੋ ਰਹੇ ਨੇ, ਜਿਸ ਦੀਆਂ ਜ਼ਿੰਮੇਵਾਰੀਆਂ ਵੀ ਗੈਂਗਸਟਰ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲੈ ਰਹੇ ਨੇ, ਪਰ ਅਜੇ ਤੱਕ ਇਹਨਾਂ ਤੇ ਨਕੇਲ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਵੱਲੋਂ ਨਹੀਂ ਕੱਸੀ ਜਾ ਰਹੀ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਕੋਈ ਪੁਖਤਾ ਬਿਆਨ ਸਾਹਮਣੇ ਆ ਕੇ ਨਹੀਂ ਦਿੱਤਾ ਗਿਆ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।